ਮੈਂ ਬੂਹੇ 'ਚ ਬੈਠਾ ਰੋ ਰਿਹਾ ਸੀ ਜਦੋਂ ਮੇਰੇ ਤਾਏ ਨੇ ਮੋਢੇ 'ਤੇ ਹੱਥ ਰੱਖਿਆ ਤੇ ਮੈਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ ਤੇ ਮੈਨੂੰ ਕਹਿਣ ਲੱਗਾ ਕਿ ਚੱਲ ਪੁੱਤ, ਤੂੰ ਮੇਰੇ ਨਾਲ ਘਰ ਚੱਲ, ਹੁਣ ਰੋ ਕੇ ਕੁਝ ਨਹੀਂ ਬਣਨਾ, ਮੈਂ ਤੇਰੇ ਨਾਲ ਆਂ। ਉਦੋਂ ਮੇਰੀ ਉਮਰ ਕਾਫੀ ਛੋਟੀ ਸੀ, ਮੰਮੀ ਡੈਡੀ ਮੇਰੇ ਬਚਪਨ ਵਿੱਚ ਹੀ ਮਰ ਗਏ ਸੀ। ਮੈਂ ਉਹਨਾਂ ਦੀ ਯਾਦ 'ਚ ਬੂਹੇ 'ਚ ਬੈਠਾ ਰੋ ਰਿਹਾ ਸੀ ਤਾਂ ਤਾਇਆ ਮੈਨੂੰ ਨਾਲ ਆਪਣੇ ਘਰ ਲੈ ਗਿਆ। ਮੇਰੇ ਮੰਮੀ ਡੈਡੀ ਬੜੇ ਗਰੀਬ ਸੀ ਤੇ ਗਰੀਬੀ ਵਿੱਚ ਹੀ ਉਹਨਾਂ ਦੀ ਬਿਮਾਰੀ ਕਰਕੇ ਮੌਤ ਹੋ ਗਈ। ਮੈਨੂੰ ਉਹਨਾਂ ਦੀ ਬੜੀ ਯਾਦ ਆਉਂਦੀ ਸੀ। ਪਹਿਲਾਂ ਤਾਂ ਮੇਰੀ ਦਾਦੀ ਮੈਨੂੰ ਸਾਂਭਦੀ ਸੀ, ਮੈਨੂੰ ਰੋਟੀ ਪਾਣੀ ਬਣਾ ਕੇ ਦਿੰਦੀ ਸੀ, ਪਰ ਹੁਣ ਦਾਦੀ ਵੀ ਮੰਜੇ 'ਤੇ ਪੈ ਗਈ ਸੀ ਤੇ ਹੁਣ ਦਾਦੀ ਵੀ ਤਾਇਆ ਤਾਈ ਦੇ ਘਰ ਰਹਿੰਦੀ ਸੀ। ਜਦੋਂ ਤਾਇਆ ਮੈਨੂੰ ਆਪਣੇ ਨਾਲ ਘਰ ਲੈ ਗਿਆ ਤਾਂ ਤਾਈ ਮੇਰੇ ਤਾਏ ਨੂੰ ਬਹੁਤ ਗੁੱਸੇ 'ਚ ਬੋਲਣ ਲੱਗੀ ਕਿ ਮੈਂ ਤੁਹਾਡੀ ਨੌਕਰ ਨਹੀਂ ਰੱਖੀ ਜੋ ਹਰ ਇੱਕ ਨੂੰ ਲੰਗਰ ਲਾ ਕੇ ਦੇਵਾਂ। ਪਹਿਲਾਂ ਆਪਣੀ ਮਾਂ ਨੂੰ ਉੱਧਰੋਂ ਇੱਧਰ ਚੁੱਕ ਲਿਆਇਆ, ਹੁਣ ਇਹਨੂੰ ਲੈ ਆਇਆ ਆ। ਇਹ ਸਭ ਸੁਣ ਕੇ ਮੈਂ ਡਰ ਗਿਆ ਤੇ ਮੈਂ ਤਾਏ ਦੇ ਮਗਰ ਲੁੱਕ ਕੇ ਖੜ੍ਹ ਗਿਆ। ਤਾਂ ਤਾਇਆ ਕਹਿਣ ਲੱਗਾ, ਕੋਈ ਗੱਲ ਨਹੀਂ, ਤੂੰ ਐਵੇਂ ਨਾ ਬੋਲੀ ਜਾ, ਇਹ ਹੁਣ ਕਿੱਥੇ ਜਾਊਗਾ? ਪਹਿਲਾਂ ਮਾਂ ਇਹਨੂੰ ਰੋਟੀ ਦੇਈ ਜਾਂਦੀ ਸੀ, ਹੁਣ ਉਹ ਵੀ ਮੰਜੇ 'ਤੇ ਪੈ ਗਈ ਆ, ਹੁਣ ਤਾਂ ਸਾਡਾ ਫਰਜ਼ ਆ ਇਹਨੂੰ ਸਾਂਭਣ ਦਾ। ਤਾਂ ਤਾਈ ਨੇ ਬਹੁਤ ਨੱਕ ਬੁੱਲ ਵੱਟ ਕੇ ਮੈਨੂੰ ਰੋਟੀ ਦਿੱਤੀ। ਕਦੇ-ਕਦੇ ਤਾਈ ਮੈਨੂੰ ਕੁੱਟ ਵੀ ਦਿੰਦੀ ਸੀ, ਮੈਨੂੰ ਬੜਾ ਦੁੱਖ ਲੱਗਦਾ ਸੀ। ਤਾਈ ਮੈਨੂੰ ਕਹਿੰਦੀ ਸੀ ਕਿ ਕਿੱਥੋਂ ਮਰਿਆ ਹੋਇਆ ਸੱਪ ਸਾਡੇ ਗਲ ਪੈ ਗਿਆ। ਮੈਂ ਆਪਣੇ ਮੰਮੀ ਡੈਡੀ ਨੂੰ ਯਾਦ ਕਰਕੇ ਬੜਾ ਰੋਂਦਾ ਰਹਿੰਦਾ ਸੀ। ਤਾਏ ਨੇ ਮੇਰੀ ਪੜ੍ਹਾਈ ਵਿੱਚ ਛੁੱਟਣ ਨਹੀਂ ਦਿੱਤੀ। ਤਾਏ ਨੇ ਮੈਨੂੰ ਸਰਕਾਰੀ ਸਕੂਲ 'ਚ ਪੜ੍ਹਨ ਲਾ ਦਿੱਤਾ ਸੀ। ਪਹਿਲਾਂ ਦਾਦੀ ਦੇ ਹੁੰਦੇ ਮੈਂ ਪ੍ਰਾਈਵੇਟ ਸਕੂਲ ਵਿੱਚ ਪੜ੍ਹਦਾ ਸੀ, ਪਰ ਹੁਣ ਤਾਈ ਮੇਰੇ 'ਤੇ ਇੰਨਾ ਖਰਚਾ ਨਹੀਂ ਕਰਨ ਦਿੰਦੀ ਸੀ। ਸਰਕਾਰੀ ਸਕੂਲ ਵਿੱਚ ਪੜ੍ਹਾਈ ਫ੍ਰੀ ਹੋਣ ਕਰਕੇ ਮੈਨੂੰ ਉੱਥੇ ਦਾਖਲ ਕਰਵਾ ਦਿੱਤਾ ਸੀ। ਤਾਈ ਮੇਰੇ ਕੋਲੋਂ ਘਰ ਦਾ ਸਾਰਾ ਕੰਮ ਕਰਾਉਂਦੀ ਸੀ। ਮੈਂ ਸਕੂਲ ਜਾਣ ਲੱਗਿਆ ਵੀ ਸਾਰਾ ਕੰਮ ਕਰਕੇ ਜਾਂਦਾ ਸੀ ਤੇ ਸਕੂਲ ਤੋਂ ਆ ਕੇ ਵੀ ਸਾਰਾ ਕੰਮ ਕਰਦਾ ਸੀ। ਪਰ ਮੈਂ ਇੰਨਾ ਵੱਡਾ ਨਹੀਂ ਸੀ, ਫਿਰ ਵੀ ਉਹ ਮੇਰੇ 'ਤੇ ਜ਼ੁਲਮ ਬਹੁਤ ਕਰਦੀ ਸੀ ਤੇ ਸਾਰਾ ਕੰਮ ਮੇਰੇ ਕੋਲੋਂ ਕਰਵਾਉਂਦੀ ਸੀ। ਇੱਕ ਦਿਨ ਤਾਈ ਦੀ ਭੈਣ ਤਾਈ ਕੋਲ ਰਹਿਣ ਆਈ ਤੇ ਤਾਈ ਉਹਦੇ ਨਾਲ ਗੱਲਾਂ ਕਰ ਰਹੀ ਸੀ ਕਿ ਮੈਨੂੰ ਤਾਂ ਫ੍ਰੀ ਦਾ ਨੌਕਰ ਮਿਲਿਆ ਆ, ਮੈਨੂੰ ਕੀ ਮਾੜਾ ਆ। ਉਹ ਤਾਈ ਨੂੰ ਕਹਿ ਰਹੀ ਸੀ ਕਿ ਜੇ ਉਹ ਤੇਰਾ ਸਾਰਾ ਕੰਮ ਕਰ ਦਿੰਦਾ ਤਾਂ ਤੂੰ ਉਹਨੂੰ ਨੌਕਰ ਹੀ ਸਮਝਦੀ ਆ, ਬਾਕੀ ਤੈਨੂੰ ਇੰਨੇ ਛੋਟੇ ਬੱਚੇ ਤੋਂ ਇੰਨਾ ਕੰਮ ਨਹੀਂ ਕਰਵਾਉਣਾ ਚਾਹੀਦਾ, ਤੈਨੂੰ ਪਾਪ ਲੱਗੂਗਾ। ਤਾਈ ਦੇ ਦੋ ਮੁੰਡੇ ਸੀ ਜੋ ਪ੍ਰਾਈਵੇਟ ਸਕੂਲ 'ਚ ਪੜ੍ਹਦੇ ਸੀ। ਤਾਈ ਉਹਨਾਂ ਦੀ ਪੜ੍ਹਾਈ 'ਤੇ ਬੜੇ ਪੈਸੇ ਲਗਾਉਂਦੀ ਸੀ, ਪਰ ਮੁੰਡੇ ਪੜ੍ਹਨ 'ਚ ਬੜੇ ਨਲਾਇਕ ਸੀ। ਤਾਏ ਨੇ ਕਈ ਵਾਰ ਕਿਹਾ ਸੀ ਕਿ ਇਹਨਾਂ ਨੂੰ ਸਰਕਾਰੀ ਸਕੂਲ ਵਿੱਚ ਪੜ੍ਹਨੇ ਪਾ ਦੇ, ਕਿਉਂਕਿ ਪੜ੍ਹਦੇ ਤਾਂ ਹੈ ਨਹੀਂ, ਐਵੇਂ ਵਾਧੂ ਦੇ ਪੈਸੇ ਖਰਾਬ ਕਰਦੀ ਆਂ। ਪਰ ਤਾਈ ਦੇ ਦਿਮਾਗ 'ਚ ਹਮੇਸ਼ਾ ਇਹ ਗੱਲ ਰਹਿੰਦੀ ਸੀ ਕਿ ਮੈਂ ਆਪਣੇ ਮੁੰਡਿਆਂ ਨੂੰ ਨੌਕਰੀਆਂ 'ਤੇ ਲਾਉਣਾ, ਜੇ ਵਧੀਆ ਸਕੂਲ ਵਿੱਚ ਪੜ੍ਹਨਗੇ ਫੇਰ ਹੀ ਇਹ ਨੌਕਰੀ ਲੱਗਣਗੇ। ਤੇ ਉਹ ਮੇਰਾ ਮਜ਼ਾਕ ਉਡਾਉਂਦੀ ਸੀ ਕਿ ਇਹਨੇ ਤਾਂ ਬਸ ਇੱਥੇ ਹੀ ਮੱਝਾਂ ਚਾਰਨੀਆਂ ਨੇ। ਪਰ ਮੈਂ ਇੱਕ ਗੱਲ ਦਿਮਾਗ ਵਿੱਚ ਬਿਠਾ ਲਈ ਸੀ ਕਿ ਮੈਂ ਆਪਣੀ ਪੜ੍ਹਾਈ ਕਰਕੇ ਕੁਝ ਨਾ ਕੁਝ ਜ਼ਰੂਰ ਬਣਨਾ ਆ, ਕਿਉਂਕਿ ਜੇ ਮੈਂ ਇਸ ਤਰ੍ਹਾਂ ਕੰਮ ਹੀ ਕਰਦਾ ਰਹਿ ਗਿਆ ਤਾਂ ਸਾਰੀ ਉਮਰ ਤਾਈ ਦਾ ਗੁਲਾਮ ਬਣ ਕੇ ਰਹਿ ਜਾਊਂਗਾ।
ਮੇਰਾ ਕੱਦ ਬਹੁਤ ਲੰਬਾ ਸੀ ਤੇ ਮੈਂ ਚਾਹੁੰਦਾ ਸੀ ਕਿ ਮੈਂ ਪਲੱਸ ਟੂ ਤੋਂ ਬਾਅਦ ਪੁਲਿਸ ਦੀ ਭਰਤੀ ਵੇਖ ਲੂੰਗਾ, ਹੋ ਸਕਦਾ ਕਿਸਮਤ ਮੇਰਾ ਸਾਥ ਦੇ ਦੇਵੇ। ਮੈਂ ਬਹੁਤ ਮਿਹਨਤੀ ਮੁੰਡਾ ਸੀ ਕਿਉਂਕਿ ਮੈਂ ਛੋਟੀ ਉਮਰ ਵਿੱਚ ਬਹੁਤ ਦੁੱਖ ਦੇਖ ਲਏ ਸੀ। ਇਸ ਕਰਕੇ ਮੈਂ ਚਾਹੁੰਦਾ ਸੀ ਕਿ ਮੈਂ ਆਪਣੇ ਪੈਰਾਂ 'ਤੇ ਖੜ੍ਹਾ ਹੋ ਜਾਵਾਂ, ਪਰ ਜਿੰਨਾ ਟਾਈਮ ਮੈਂ ਪੜ੍ਹਾਈ ਕਰਦਾ ਸੀ ਉਨਾ ਟਾਈਮ ਮੈਨੂੰ ਉਹਨਾਂ ਦੀ ਹਰ ਗੱਲ ਮੰਨਣੀ ਪੈਂਦੀ ਸੀ। ਤਾਈ ਮੇਰੇ 'ਤੇ ਬੜੇ ਔਡਰ ਮਾਰਦੀ ਸੀ। ਮੈਂ ਆਪਣੀ ਪੜ੍ਹਾਈ ਕਰਦਾ ਰਿਹਾ ਤੇ ਵਧੀਆ ਨੰਬਰ ਲੈ ਕੇ ਪਾਸ ਹੁੰਦਾ ਰਿਹਾ। ਹੁਣ ਮੈਂ ਪਲੱਸ ਟੂ 'ਚ ਹੋ ਗਿਆ ਸੀ, ਪਰ ਤਾਈ ਦੇ ਮੁੰਡੇ ਫੇਲ ਹੋ ਜਾਂਦੇ ਸੀ। ਉਹ ਅਜੇ ਦਸਵੀਂ 'ਚ ਹੀ ਖੜ੍ਹੇ ਸੀ। ਤਾਈ ਹਮੇਸ਼ਾ ਮੇਰੇ ਨਾਲ ਬੇਈਮਾਨੀ ਰੱਖਦੀ ਸੀ, ਇਸ ਕਰਕੇ ਰੱਬ ਉਹਦੇ ਨਾਲ ਬੇਈਮਾਨੀ ਰੱਖਦਾ ਸੀ। ਇੱਕ ਮੁੰਡਾ ਤਾਂ ਦਸਵੀਂ ਵਿੱਚੋਂ ਫੇਲ ਹੋ ਕੇ ਹਟ ਹੀ ਗਿਆ ਸੀ, ਉਹ ਤਾਂ ਬਸ ਗੈਂਗਸਟਰਾਂ ਨਾਲ ਤੁਰਿਆ ਫਿਰਦਾ ਰਹਿੰਦਾ ਸੀ ਤੇ ਦੂਜਾ ਦਸਵੀਂ ਤੋਂ ਅੱਗੇ ਨਹੀਂ ਨਿਕਲਦਾ ਸੀ, ਹਰ ਵਾਰ ਫੇਲ ਹੋ ਕੇ ਦਸਵੀਂ 'ਚ ਲੱਗ ਜਾਂਦਾ ਸੀ। ਮੇਰੇ ਨੰਬਰ ਵੇਖ ਕੇ ਤਾਈ ਬੜਾ ਸੜਦੀ ਸੀ। ਉਹਨੇ ਕਈ ਵਾਰ ਕੋਸ਼ਿਸ਼ ਕੀਤੀ ਸੀ ਕਿ ਮੈਨੂੰ ਸਕੂਲ ਤੋਂ ਹਟਾ ਲਿਆ ਜਾਵੇ, ਪਰ ਤਾਏ ਨੇ ਮੇਰਾ ਬੜਾ ਸਾਥ ਦਿੱਤਾ ਸੀ। ਤਾਇਆ ਹਰ ਵਾਰ ਉਹਦੇ ਨਾਲ ਮੇਰੇ ਪਿੱਛੇ ਲੜ ਪੈਂਦਾ ਸੀ। ਤਾਏ ਨੇ ਮੈਨੂੰ ਇੱਕ ਗੱਲ ਸਮਝਾਈ ਸੀ ਕਿ ਆਪਣੀ ਮਿਹਨਤ ਕਰਕੇ ਪੈਰਾਂ 'ਤੇ ਖੜ੍ਹਾ ਹੋ ਜਾ, ਨਹੀਂ ਤਾਂ ਸਾਰੀ ਉਮਰ ਤੈਨੂੰ ਇੱਦਾਂ ਹੀ ਧੱਕੇ ਖਾਣੇ ਪੈਣਗੇ। ਮੈਂ ਬਾਰ੍ਹਵੀਂ ਕਲਾਸ ਵਿੱਚ ਬੜੀ ਮਿਹਨਤ ਕੀਤੀ ਤੇ ਮੈਂ ਇੰਨੀ ਮਿਹਨਤ ਕੀਤੀ ਸੀ ਕਿ ਮੈਂ ਸਾਰੇ ਜ਼ਿਲ੍ਹੇ ਵਿੱਚੋਂ ਫਸਟ ਆਇਆ ਸੀ। ਸਾਰੇ ਮੇਰੇ 'ਤੇ ਬੜਾ ਹੈਰਾਨ ਸੀ। ਤਾਈ ਤਾਂ ਬਿਲਕੁਲ ਹੀ ਸੜ ਗਈ ਸੀ। ਤਾਏ ਨੇ ਖੁਸ਼ੀ ਵਿੱਚ ਲੱਡੂਆਂ ਦਾ ਡੱਬਾ ਲਿਆਂਦਾ ਸੀ। ਤਾਈ ਤਾਏ ਨਾਲ ਲੜਨ ਲੱਗ ਪਈ ਕਿ ਤੈਨੂੰ ਕਾਹਦਾ ਚਾਅ ਚੜ੍ਹਿਆ ਆ, ਆਪਣਾ ਮੁੰਡਾ ਤਾਂ ਹਰ ਵਾਰ ਫੇਲ ਹੋ ਜਾਂਦਾ ਆ, ਤੂੰ ਤਾਂ ਬੇਗਾਨਿਆਂ ਦੇ ਸ਼ਗਨ ਮਨਾਉਂਦਾ ਰਹਿੰਦਾ। ਤਾਇਆ ਕਹਿਣ ਲੱਗਾ ਕਿ ਇਹ ਵੀ ਮੈਨੂੰ ਕੋਈ ਬੇਗਾਨਾ ਨਹੀਂ ਆ, ਇਹ ਵੀ ਮੇਰਾ ਸਕਾ ਭਤੀਜਾ ਆ, ਨਾਲੇ ਜਿਹੜਾ ਬੱਚਾ ਮਿਹਨਤ ਕਰੂਗਾ ਉਹਨੂੰ ਤਾਂ ਫਲ ਮਿਲੂਗਾ ਹੀ। ਹੁਣ ਮੈਂ ਆਪਣੀਆਂ ਭਰਤੀਆਂ ਵੇਖਣੀਆਂ ਸਟਾਰਟ ਕਰ ਦਿੱਤੀਆਂ ਸੀ, ਪਰ ਇਸ ਗੱਲ ਦਾ ਤਾਈ ਨੂੰ ਨਹੀਂ ਪਤਾ ਸੀ। ਤਾਈ ਨੇ ਇਸ ਕੰਮ 'ਚ ਮੇਰਾ ਬੜਾ ਸਾਥ ਦਿੱਤਾ। ਤਾਈ ਨੇ ਮੈਨੂੰ ਪੁਲਿਸ ਦਾ ਪੇਪਰ ਵੀ ਦਵਾਇਆ ਤੇ ਰੱਬ ਦੀ ਕਿਰਪਾ ਨਾਲ ਮੇਰਾ ਪੇਪਰ ਕਲੀਅਰ ਹੋ ਗਿਆ। ਉਸ ਤੋਂ ਬਾਅਦ ਮੇਰਾ ਮੈਡੀਕਲ ਹੋਇਆ ਤੇ ਮੈਡੀਕਲ ਵੀ ਕਲੀਅਰ ਹੋ ਗਿਆ। ਮੈਨੂੰ ਨੌਕਰੀ ਮਿਲ ਗਈ। ਮੈਂ ਬੜਾ ਖੁਸ਼ ਸੀ ਕਿਉਂਕਿ ਮੇਰਾ ਸੁਪਨਾ ਪੂਰਾ ਹੋ ਗਿਆ ਸੀ। ਜਦੋਂ ਇਹ ਗੱਲ ਦਾ ਤਾਈ ਨੂੰ ਪਤਾ ਲੱਗਾ ਤਾਂ ਉਹਦੇ ਮੁੰਡੇ ਨੂੰ ਪਤਾ ਲੱਗਾ ਤਾਂ ਉਹ ਮੇਰੇ ਨਾਲ ਬੜਾ ਗੁੱਸੇ ਹੋਏ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਕਿ ਇਹ ਹਮੇਸ਼ਾ ਸਾਡੇ ਥੱਲੇ ਲੱਗ ਕੇ ਰਹਿੰਦਾ। ਤਾਏ ਨੇ ਮੈਨੂੰ ਇੱਕ ਸਲਾਹ ਦਿੱਤੀ ਸੀ ਕਿ ਹੁਣ ਤੂੰ ਆਪਣਾ ਘਰ ਬਣਾਈਂ ਪੁੱਤ, ਤੂੰ ਕਿਸੇ ਥੱਲੇ ਲੱਗ ਕੇ ਨਹੀਂ ਰਹਿਣਾ। ਹੁਣ ਤੱਕ ਮੈਂ ਤੇਰੀ ਤਾਈ ਨੂੰ ਇਸ ਕਰਕੇ ਨਹੀਂ ਕੁਝ ਬੋਲਦਾ ਸੀ ਤਾਂ ਕਿ ਤੇਰੀ ਜ਼ਿੰਦਗੀ ਬਣ ਜਾਵੇ। ਹੁਣ ਤੂੰ ਆਪਣੇ ਪੈਰਾਂ 'ਤੇ ਖੜ੍ਹਾ ਹੋ ਗਿਆ ਤੇ ਹੌਲੀ-ਹੌਲੀ ਆਪਣਾ ਘਰ ਬਣਾ। ਮੈਂ ਤਾਇਆ ਜੀ ਦਾ ਧੰਨਵਾਦ ਕੀਤਾ ਕਿ ਤੁਹਾਡੇ ਤੋਂ ਬਿਨਾਂ ਇਹ ਸਭ ਮੁਮਕਿਨ ਨਹੀਂ ਸੀ। ਮੈਂ ਜਦੋਂ ਮਿਠਾਈ ਦਾ ਡੱਬਾ ਲੈ ਕੇ ਤਾਈ ਕੋਲ ਗਿਆ ਤਾਂ ਤਾਈ ਨੇ ਕੋਈ ਖੁਸ਼ੀ ਨਾ ਮਨਾਈ ਤੇ ਮੈਨੂੰ ਕਹਿਣ ਲੱਗੀ ਕਿ ਤੇਰੀ ਨੌਕਰੀ ਦਾ ਸਾਨੂੰ ਕੀ ਭਾਅ ਆ। ਉਸ ਟਾਈਮ ਮੈਨੂੰ ਆਪਣੀ ਮਾਂ ਦੀ ਬੜੀ ਯਾਦ ਆਈ ਕਿ ਜੇ ਅੱਜ ਉਹ ਹੁੰਦੀ ਤਾਂ ਉਹਨੇ ਕਿੰਨੀਆਂ ਖੁਸ਼ੀਆਂ ਮਨਾਉਣੀਆਂ ਸੀ। ਪਰ ਸਾਰੇ ਪਿੰਡ ਵਾਲੇ ਇਸ ਗੱਲ ਤੋਂ ਬੜੇ ਖੁਸ਼ ਸੀ ਕਿ ਸਾਡੇ ਪਿੰਡ ਦਾ ਮੁੰਡਾ ਪੁਲਿਸ 'ਚ ਭਰਤੀ ਹੋ ਗਿਆ, ਕਿਉਂਕਿ ਸਾਰੇ ਪਿੰਡ ਨੂੰ ਪਤਾ ਸੀ ਕਿ ਤਾਈ ਮੇਰੇ ਨਾਲ ਕੀ ਕੁਝ ਕਰਦੀ ਆ। ਇਸ ਕਰਕੇ ਸਭ ਬੜੇ ਖੁਸ਼ ਸੀ ਤੇ ਸਾਰੇ ਮੈਨੂੰ ਇਹੀ ਕਹਿੰਦੇ ਸੀ ਕਿ ਹੁਣ ਆਪਣਾ ਘਰ ਬਣਾ ਤੇ ਆਪਣਾ ਪਰਿਵਾਰ ਬਣਾ, ਬੇਗਾਨਾ ਕੋਈ ਆਪਣਾ ਨਹੀਂ ਬਣਦਾ। ਪਰ ਫਿਰ ਵੀ ਮੈਂ ਕਦੇ ਤਾਏ ਨੂੰ ਬੇਗਾਨਾ ਨਹੀਂ ਸਮਝਿਆ।
ਜੋ ਕੁਝ ਵੀ ਸੀ, ਉਹਨਾਂ ਨੇ ਮੈਨੂੰ ਰੋਟੀ ਤਾਂ ਦਿੱਤੀ ਸੀ। ਹੁਣ ਮੈਂ ਆਪਣੀ ਨੌਕਰੀ ਜੁਆਇਨ ਕਰ ਲਈ ਸੀ। ਤਾਈ ਨੇ ਮੈਨੂੰ ਕਹਿ ਦਿੱਤਾ ਸੀ ਕਿ ਹੁਣ ਸਾਡੇ ਘਰ ਵਿੱਚ ਤੇਰੀ ਕੋਈ ਜਗ੍ਹਾ ਨਹੀਂ ਆ। ਜਿੰਨਾ ਟਾਈਮ ਤੂੰ ਮੇਰੇ ਕੰਮ ਦਾ, ਉਨਾ ਟਾਈਮ ਸਾਡੇ ਘਰ ਤੇਰੀ ਜਗ੍ਹਾ ਸੀ, ਪਰ ਹੁਣ ਤੂੰ ਜਿੱਥੇ ਮਰਜ਼ੀ ਜਾ, ਸਾਡੇ ਘਰ ਤੇਰੇ ਲਈ ਕੋਈ ਜਗ੍ਹਾ ਨਹੀਂ ਆ। ਫਿਰ ਮੈਂ ਕਮਰਾ ਕਿਰਾਏ 'ਤੇ ਲੈ ਕੇ ਸ਼ਹਿਰ 'ਚ ਰਹਿਣ ਲੱਗਾ, ਕਿਉਂਕਿ ਮੇਰੇ ਕੋਲ ਅਜੇ ਇੰਨੇ ਪੈਸੇ ਤਾਂ ਨਹੀਂ ਸੀ। ਬਸ ਮੈਂ ਕਿਸੇ ਤੋਂ ਪੈਸੇ ਫੜ ਕੇ ਕਿਰਾਇਆ ਭਰ ਦਿੱਤਾ, ਕਿਉਂਕਿ ਹੁਣ ਮੈਨੂੰ ਹੌਸਲਾ ਸੀ ਕਿ ਮੇਰੀ ਤਨਖਾਹ ਅਗਲੇ ਮਹੀਨੇ ਆ ਹੀ ਜਾਣੀ ਆ। ਇੱਕ ਦਿਨ ਮੈਂ ਤਾਇਆ ਜੀ ਨੂੰ ਮਿਲਣ ਪਿੰਡ ਆਇਆ। ਉਦੋਂ ਮੈਨੂੰ ਨੌਕਰੀ 'ਤੇ ਲੱਗੇ ਹੋਏ ਤਿੰਨ ਚਾਰ ਮਹੀਨੇ ਹੋ ਗਏ ਸੀ। ਮੈਂ ਵੇਖਿਆ ਕਿ ਸਾਡੇ ਘਰ ਇੱਕ ਬਹੁਤ ਸੋਹਣੀ ਕੁੜੀ ਬੈਠੀ ਸੀ। ਉਹਨੂੰ ਮੈਂ ਪਹਿਲਾਂ ਕਦੇ ਨਹੀਂ ਵੇਖਿਆ ਸੀ। ਦੱਸਣ 'ਤੇ ਪਤਾ ਲੱਗਾ ਕਿ ਉਹ ਤਾਈ ਦੀ ਭਤੀਜੀ ਸੀ। ਮੈਂ ਤਾਂ ਉਹਨੂੰ ਵੇਖਦੇ ਸਾਰ ਹੀ ਉਹਦਾ ਦੀਵਾਨਾ ਹੋ ਗਿਆ। ਮੈਂ ਵਾਰ-ਵਾਰ ਉਹਨੂੰ ਵੇਖ ਰਿਹਾ ਸੀ। ਜਦੋਂ ਮੈਂ ਤਾਏ ਨੂੰ ਮਿਲਿਆ ਤਾਂ ਉਹ ਬਹੁਤ ਖੁਸ਼ ਹੋਇਆ। ਮੈਂ ਤਾਏ ਲਈ ਕੱਪੜੇ ਵੀ ਲੈ ਕੇ ਆਇਆ ਸੀ ਤੇ ਤਾਈ ਲਈ ਵੀ ਸੂਟ ਲੈ ਕੇ ਆਇਆ ਸੀ, ਪਰ ਤਾਈ ਨੇ ਮੇਰਾ ਲਿਆ ਸੂਟ ਠੁਕਰਾ ਦਿੱਤਾ। ਮੈਂ ਤਾਂ ਤਾਈ ਲਈ ਉਹ ਸੂਟ ਬੜੇ ਪਿਆਰ ਨਾਲ ਲੈ ਕੇ ਆਇਆ ਸੀ, ਪਰ ਤਾਈ ਮੈਨੂੰ ਕਹਿਣ ਲੱਗੀ ਕਿ ਤੂੰ ਸਾਨੂੰ ਛੋਟਾ ਮਹਿਸੂਸ ਕਰਾਉਣ ਲਈ ਇਹ ਸੂਟ ਲੈ ਕੇ ਆਇਆ, ਮੈਂ ਤੇਰਾ ਸੂਟ ਨਹੀਂ ਰੱਖਣਾ। ਪਰ ਮੇਰਾ ਇੱਦਾਂ ਦਾ ਕੋਈ ਇਰਾਦਾ ਨਹੀਂ ਸੀ। ਮੈਂ ਤਾਈ ਨੂੰ ਕਿਹਾ ਕਿ ਇਹ ਤਾਂ ਮੈਂ ਆਪਣੀ ਖੁਸ਼ੀ ਵਜੋਂ ਲੈ ਕੇ ਆਇਆ ਸੀ। ਉਹ ਕੁੜੀ ਵੀ ਮੇਰੇ ਵੱਲ ਵੇਖ ਰਹੀ ਸੀ। ਫਿਰ ਮੈਂ ਵਾਪਸ ਚਲਾ ਗਿਆ। ਅਗਲੇ ਦਿਨ ਮੈਂ ਹੈਰਾਨ ਰਹਿ ਗਿਆ ਜਦੋਂ ਤਾਈ ਨੇ ਮੈਨੂੰ ਫੋਨ ਕੀਤਾ ਤੇ ਮੈਨੂੰ ਕਹਿਣ ਲੱਗੀ, ਪੁੱਤ ਮੈਂ ਐਵੇਂ ਤੈਨੂੰ ਖਾਮਖਾਹ ਕੱਲ੍ਹ ਬੋਲੀ, ਤੂੰ ਸਾਡੇ ਕੋਲ ਹੋ ਕੇ ਜਾਈਂ ਤੇ ਮੈਂ ਚਾਹੁੰਦੀ ਹਾਂ ਕਿ ਤੂੰ ਹੁਣ ਸਾਡੇ ਕੋਲ ਹੀ ਰਹੇ, ਕਿਉਂਕਿ ਸ਼ਹਿਰ 'ਚ ਤਾਂ ਇੱਦਾਂ ਕਿਰਾਏ 'ਤੇ ਰਹਿਣਾ ਚੰਗਾ ਨਹੀਂ ਲੱਗਦਾ। ਸਾਡੇ ਹੁੰਦੇ ਤੂੰ ਇੱਦਾਂ ਕਿਰਾਏ 'ਤੇ ਰਹਿੰਦਾ ਆ। ਮੈਨੂੰ ਸਮਝ ਨਹੀਂ ਲੱਗ ਰਹੀ ਸੀ ਕਿ ਤਾਈ ਇੱਦਾਂ ਅਚਾਨਕ ਕਿਵੇਂ ਬਦਲ ਗਈ, ਪਰ ਮੈਨੂੰ ਤਾਈ 'ਤੇ ਸ਼ੱਕ ਵੀ ਹੋ ਰਿਹਾ ਸੀ ਕਿ ਕਿਤੇ ਕੋਈ ਗੱਲ ਹੋਰ ਤਾਂ ਨਹੀਂ। ਪਰ ਜੋ ਵੀ ਸੀ, ਮੈਨੂੰ ਬਹੁਤ ਵਧੀਆ ਲੱਗਿਆ ਕਿ ਤਾਈ ਨੇ ਮੇਰੇ ਨਾਲ ਮਾਵਾਂ ਵਾਂਗੂ ਰਿਐਕਟ ਕੀਤਾ। ਮੈਂ ਭੱਜਾ ਭੱਜਾ ਸ਼ਾਮ ਨੂੰ ਹੀ ਉਹਨਾਂ ਦੇ ਘਰ ਗਿਆ ਤੇ ਤਾਈ ਮੈਨੂੰ ਬੜੇ ਪਿਆਰ ਨਾਲ ਮਿਲੀ। ਤਾਇਆ ਵੀ ਬੜਾ ਖੁਸ਼ ਸੀ। ਤਾਇਆ ਮੈਨੂੰ ਕਹਿਣ ਲੱਗਾ, ਇਹਦੇ ਕੋਲੋਂ ਬਚ ਕੇ ਰਹੀਂ, ਪਤਾ ਨਹੀਂ ਕਿਉਂ ਤੈਨੂੰ ਇੰਨਾ ਪਿਆਰ ਕਰ ਰਹੀ ਆ। ਮੈਂ ਤਾਏ ਨੂੰ ਕਿਹਾ ਕਿ ਤਾਇਆ ਜੀ, ਜੇ ਤਾਈ ਜੀ ਬਦਲ ਗਏ ਤਾਂ ਇਸ ਗੱਲ 'ਚ ਮੈਨੂੰ ਬੜੀ ਖੁਸ਼ੀ ਆ। ਇਸ ਤਰ੍ਹਾਂ ਤਾਇਆ ਜੀ ਮੈਨੂੰ ਮਜ਼ਾਕ ਕਰ ਰਹੇ ਸੀ, ਪਰ ਜੋ ਵੀ ਸੀ, ਹੁਣ ਤਾਈ ਬਹੁਤ ਬਦਲ ਗਈ ਸੀ। ਉਹ ਮੈਨੂੰ ਬੜਾ ਪਿਆਰ ਕਰ ਰਹੀ ਸੀ ਤੇ ਮੈਨੂੰ ਕਹਿ ਰਹੀ ਸੀ ਕਿ ਅੱਜ ਹੀ ਤੂੰ ਆਪਣਾ ਸਾਰਾ ਸਮਾਨ ਚੁੱਕ ਕੇ ਇੱਥੇ ਆ ਜਾ, ਮੈਂ ਤੈਨੂੰ ਕਿਰਾਏ 'ਤੇ ਨਹੀਂ ਰਹਿਣ ਦੇਣਾ। ਮੈਨੂੰ ਲੱਗਦਾ ਸੀ ਸ਼ਾਇਦ ਉਹ ਮੇਰੇ ਪੈਸੇ ਦੇ ਲਾਲਚ ਕਰਕੇ ਮੈਨੂੰ ਆਪਣੇ ਕੋਲ ਰੱਖ ਰਹੀ ਆ, ਪਰ ਫਿਰ ਵੀ ਮੈਨੂੰ ਆਪਣੇ ਪਰਿਵਾਰ ਨਾਲ ਰਹਿਣਾ ਚੰਗਾ ਲੱਗਦਾ ਸੀ। ਉੱਥੇ ਮੇਰਾ ਇਕੱਲੇ ਦਾ ਮਨ ਵੀ ਨਹੀਂ ਲੱਗਦਾ ਸੀ। ਤਾਈ ਦੀ ਭਤੀਜੀ ਵੀ ਇੱਥੇ ਹੀ ਰਹਿਣ ਆਈ ਹੋਈ ਸੀ। ਮੈਨੂੰ ਉੱਥੇ ਰਹਿੰਦੇ ਹੋਏ ਕਈ ਮਹੀਨੇ ਹੋ ਗਏ ਸੀ। ਹੁਣ ਮੈਂ ਤਾਏ ਹੁਣਾਂ ਕੋਲ ਆ ਗਿਆ ਸੀ। ਹੌਲੀ-ਹੌਲੀ ਉਸ ਕੁੜੀ ਨਾਲ ਮੇਰਾ ਪ੍ਰੇਮ ਪੈ ਗਿਆ। ਉਹ ਵੀ ਮੈਨੂੰ ਪਿਆਰ ਕਰਦੀ ਸੀ ਤੇ ਮੈਂ ਵੀ ਉਹਨੂੰ ਪਿਆਰ ਕਰਨ ਲੱਗਾ। ਮੈਂ ਉਹਦੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ, ਪਰ ਮੈਨੂੰ ਤਾਈ ਤੋਂ ਬੜਾ ਡਰ ਲੱਗਦਾ ਸੀ। ਉਸ ਕੁੜੀ ਦਾ ਨਾਮ ਕਿਰਨ ਸੀ। ਮੈਂ ਕਿਰਨ ਨੂੰ ਕਿਹਾ ਕਿ ਤਾਈ ਨੇ ਵਿਆਹ ਲਈ ਪਤਾ ਨਹੀਂ ਮੰਨਣਾ ਕਿ ਨਹੀਂ, ਤਾਂ ਉਹ ਕਹਿਣ ਲੱਗੀ ਕਿ ਉਹ ਤੂੰ ਮੇਰੇ 'ਤੇ ਛੱਡ ਦੇ।
ਮੈਂ ਆਪੇ ਉਹਨਾਂ ਨੂੰ ਮਨਾ ਲੈਣਾ ਆ। ਪਰ ਮੈਨੂੰ ਪਤਾ ਸੀ ਕਿ ਤਾਈ ਦਾ ਸੁਭਾਅ ਕਿੱਦਾਂ ਦਾ ਆ, ਪਰ ਹੁਣ ਤਾਂ ਤਾਈ ਬਦਲੀ ਹੋਈ ਸੀ, ਹੋ ਸਕਦਾ ਉਹ ਮੰਨ ਹੀ ਜਾਵੇ। ਹੁਣ ਮੈਂ ਹੌਲੀ-ਹੌਲੀ ਸ਼ਹਿਰ ਵਿੱਚ ਇੱਕ ਪਲਾਟ ਵੀ ਲੈ ਲਿਆ ਸੀ। ਇੱਦਾਂ ਕਰਕੇ ਮੇਰਾ ਕੰਮ ਵੱਧਦਾ ਗਿਆ। ਕਿਰਨ ਆਪਣੇ ਪਿੰਡ ਚਲੀ ਗਈ ਸੀ। ਮੇਰਾ ਉੱਥੇ ਬਿਲਕੁਲ ਮਨ ਨਹੀਂ ਲੱਗਦਾ ਸੀ। ਤਾਈ ਨੇ ਫੈਸਲਾ ਕੀਤਾ ਕਿ ਕਿਰਨ ਨੂੰ ਇੱਥੇ ਹੀ ਸਕੂਲ ਲਾ ਲੈਂਦੇ ਹਾਂ, ਕਿਉਂਕਿ ਤਾਈ ਨੂੰ ਕੰਮ ਦਾ ਔਖਾ ਸੀ। ਮੈਨੂੰ ਬੜੀ ਖੁਸ਼ੀ ਹੋਈ। ਤਾਈ ਦਾ ਇੱਕ ਮੁੰਡਾ ਤਾਂ ਵੈਲੀ ਬਣ ਗਿਆ ਸੀ ਤੇ ਇੱਕ ਨਸ਼ੇ ਪੱਤੇ 'ਚ ਪੈ ਗਿਆ ਸੀ, ਜਿਸ ਕਰਕੇ ਤਾਈ ਬੜੀ ਦੁਖੀ ਰਹਿੰਦੀ ਸੀ ਤੇ ਉਹ ਪੈਸੇ ਦੀ ਮਦਦ ਮੇਰੇ ਕੋਲੋਂ ਲੈ ਲੈਂਦੀ ਸੀ ਤੇ ਮੇਰੇ ਕੋਲ ਕਹਿਣ ਲੱਗ ਜਾਂਦੀ ਸੀ ਕਿ ਸਾਡਾ ਤਾਂ ਹੱਥ ਬੜਾ ਤੰਗ ਆ, ਤੂੰ ਸਾਡੀ ਮਦਦ ਕਰ ਦੇ। ਮੈਂ ਬਿਨਾਂ ਸੋਚਿਆਂ ਉਹਨਾਂ ਦੀ ਮਦਦ ਕਰ ਦਿੰਦਾ ਸੀ। ਮੈਂ ਉਹਨਾਂ ਨੂੰ ਮਹੀਨੇ ਦੇ ਖਾਣ ਪੀਣ ਦਾ ਖਰਚਾ ਵੀ ਦੇ ਦਿੰਦਾ ਸੀ, ਸੌਦਾ ਪੱਤਾ ਵੀ ਲਿਆ ਦਿੰਦਾ ਸੀ। ਇੱਕ ਦਿਨ ਮੈਂ ਕਿਰਨ ਨੂੰ ਦੱਸਿਆ ਕਿ ਤਾਈ ਦਾ ਸੁਭਾਅ ਪਹਿਲਾਂ ਹੋਰ ਤਰ੍ਹਾਂ ਦਾ ਸੀ, ਪਰ ਹੁਣ ਉਹ ਬਹੁਤ ਬਦਲ ਗਏ ਨੇ। ਤਾਂ ਕਿਰਨ ਚੁੱਪ ਜਿਹਾ ਹੋ ਗਈ। ਮੈਂ ਕਿਰਨ ਨੂੰ ਪੁੱਛਿਆ ਕਿ ਮੈਨੂੰ ਲੱਗਦਾ ਤੈਨੂੰ ਆਪਣੀ ਭੂਆ ਬਾਰੇ ਇਹ ਸਭ ਸੁਣ ਕੇ ਚੰਗਾ ਨਹੀਂ ਲੱਗਿਆ। ਤਾਂ ਕਿਰਨ ਕਹਿਣ ਲੱਗੀ, ਇੱਦਾਂ ਦੀ ਕੋਈ ਗੱਲ ਨਹੀਂ ਆ, ਮੇਰੇ ਦਿਲ 'ਚ ਇੱਕ ਗੱਲ ਆ ਜੋ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਆ, ਪਰ ਮੇਰੇ 'ਚ ਹਿੰਮਤ ਨਹੀਂ ਹੋ ਰਹੀ। ਮੈਂ ਕਿਰਨ ਨੂੰ ਕਿਹਾ ਕਿ ਤੂੰ ਮੇਰੇ ਨਾਲ ਬੇਝਿਜਕ ਸਾਰੀ ਗੱਲ ਕਰ ਸਕਦੀ ਆ। ਕਿਰਨ ਮੈਨੂੰ ਕਹਿਣ ਲੱਗੀ ਕਿ ਟਾਈਮ ਆਉਣ 'ਤੇ ਮੈਂ ਤੁਹਾਨੂੰ ਸਾਰੀ ਗੱਲ ਦੱਸ ਦਿਆਂਗੀ। ਇੱਕ ਦਿਨ ਕਿਰਨ ਦੇ ਪੈਰ ਵਿੱਚ ਕੱਚ ਲੱਗ ਗਿਆ। ਜਦੋਂ ਮੈਂ ਉਹਦੇ ਪੈਰ 'ਤੇ ਪੱਟੀ ਬੰਨ੍ਹ ਰਿਹਾ ਸੀ ਤਾਂ ਉਹਦੀਆਂ ਅੱਖਾਂ ਵਿੱਚੋਂ ਹੰਝੂ ਆ ਰਹੇ ਸੀ। ਤਾਂ ਉਹ ਮੈਨੂੰ ਕਹਿਣ ਲੱਗੀ ਕਿ ਤੂੰ ਮੇਰਾ ਕਿੰਨਾ ਮੋਹ ਕਰਦਾ ਆ। ਮੈਂ ਕਿਰਨ ਨੂੰ ਕਿਹਾ ਕਿ ਆਪਾਂ ਇਕੱਠਿਆਂ ਨੇ ਜ਼ਿੰਦਗੀ ਬਿਤਾਉਣੀ ਆ, ਤੇਰਾ ਮੋਹ ਨਹੀਂ ਕਰਨਾ ਤਾਂ ਹੋਰ ਕਿਹਦਾ ਕਰਨਾ ਆ। ਕਿਰਨ ਮੈਨੂੰ ਕਹਿਣ ਲੱਗੀ ਕਿ ਮੈਂ ਤੈਨੂੰ ਕੋਈ ਗੱਲ ਦੱਸਣਾ ਚਾਹੁੰਦੀ ਆ। ਮੈਂ ਕਿਰਨ ਨੂੰ ਕਿਹਾ ਕਿ ਦੱਸ ਕੀ ਗੱਲ ਆ। ਕਿਰਨ ਕਹਿਣ ਲੱਗੀ ਕਿ ਇਹ ਗੱਲ ਸੁਣਨ ਤੋਂ ਬਾਅਦ ਤੁਸੀਂ ਮੈਨੂੰ ਛੱਡੋਗੇ ਤਾਂ ਨਹੀਂ? ਮੈਂ ਕਿਰਨ ਨੂੰ ਕਿਹਾ ਕਿ ਮੈਂ ਤਾਂ ਤੈਨੂੰ ਆਪਣੀ ਜਾਨ ਤੋਂ ਵੀ ਵੱਧ ਪਿਆਰ ਕਰਦਾ ਹਾਂ, ਮੈਂ ਤੈਨੂੰ ਕਦੇ ਨਹੀਂ ਛੱਡ ਸਕਦਾ, ਤੂੰ ਦੱਸ ਕੀ ਗੱਲ ਆ। ਪਰ ਜੋ ਗੱਲ ਮੈਨੂੰ ਕਿਰਨ ਨੇ ਦੱਸੀ ਉਹ ਮੈਂ ਕਦੇ ਆਪਣੇ ਸੁਪਨੇ 'ਚ ਵੀ ਨਹੀਂ ਸੋਚੀ ਸੀ। ਕਿਰਨ ਨੇ ਮੈਨੂੰ ਦੱਸਿਆ ਕਿ ਭੂਆ ਨੇ ਮੈਨੂੰ ਕਿਹਾ ਸੀ ਕਿ ਤੂੰ ਸਾਡੇ ਮੁੰਡੇ ਨੂੰ ਆਪਣੇ ਪਿੱਛੇ ਲਾਉਣਾ ਤੇ ਪਿੱਛੇ ਲਗਾ ਕੇ ਉਹਨੂੰ ਪਿਆਰ ਦੇ ਚੱਕਰਾਂ 'ਚ ਪਾ ਕੇ ਉਹਦੇ ਕੋਲੋਂ ਪਲਾਟ ਆਪਣੇ ਨਾਮ ਕਰਵਾਉਣੇ ਆ ਤੇ ਉਹਨੂੰ ਵਿਆਹ ਦਾ ਲਾਰਾ ਲਗਾ ਕੇ ਉਹਨੂੰ ਪੂਰਾ ਆਪਣੇ ਪਿੱਛੇ ਲਾ ਲੈਣਾ ਆ ਤੇ ਫਿਰ ਤੂੰ ਸਾਰਾ ਕੁਝ ਆਪਣੇ ਨਾਮ ਕਰਾਉਣ ਤੋਂ ਬਾਅਦ ਉਹਦੇ 'ਤੇ ਬਲਾਤਕਾਰ ਦਾ ਕੇਸ ਪਵਾ ਕੇ ਉਹਨੂੰ ਜੇਲ੍ਹ ਭੇਜਣਾ ਆ, ਕਿਉਂਕਿ ਮੇਰੇ ਮੁੰਡੇ ਦੋਵੇਂ ਨਸ਼ੇੜੀ ਨਿਕਲ ਗਏ ਆ ਤੇ ਮੇਰੇ ਕੋਲ ਉਹਦੀ ਤਰੱਕੀ ਜਰੀ ਨਹੀਂ ਜਾਂਦੀ। ਜੇ ਮੇਰੇ ਮੁੰਡੇ ਕਿਸੇ ਅਹੁਦੇ 'ਤੇ ਨਹੀਂ ਆ ਤਾਂ ਮੈਂ ਉਹਨੂੰ ਵੀ ਕਿਸੇ ਅਹੁਦੇ 'ਤੇ ਨਹੀਂ ਰਹਿਣ ਦੇਣਾ। ਉਹ ਮੇਰਾ ਸ਼ਰੀਕ ਆ ਤੇ ਮੇਰੇ ਹੁੰਦੇ ਹੋਏ ਉਹ ਤਰੱਕੀ ਕਰੇ ਇਹ ਮੈਂ ਕਦੇ ਨਹੀਂ ਜਰ ਸਕਦੀ। ਉਹਦੀਆਂ ਗੱਲਾਂ ਸੁਣ ਕੇ ਮੇਰੀਆਂ ਅੱਖਾਂ ਭਰ ਗਈਆਂ। ਕਿਰਨ ਮੈਨੂੰ ਕਹਿਣ ਲੱਗੀ ਕਿ ਪਹਿਲਾਂ ਤਾਂ ਮੈਂ ਭੂਆ ਦੇ ਪਿੱਛੇ ਲੱਗ ਗਈ ਸੀ, ਪਰ ਜਦੋਂ ਤੁਹਾਨੂੰ ਮਿਲੀ ਆ ਮੈਂ ਤਾਂ ਤੁਹਾਡੀ ਹੀ ਹੋ ਕੇ ਹੀ ਰਹਿ ਗਈ ਆ। ਮੇਰੇ ਮਨ ਨੇ ਕਦੀ ਇਹ ਗੱਲਾਂ ਦੀ ਇਜਾਜ਼ਤ ਨਹੀਂ ਦਿੱਤੀ, ਪਰ ਭੂਆ ਮੇਰੇ ਨਾਲ ਰੋਜ਼ ਇਸ ਗੱਲ ਪਿੱਛੇ ਲੜਦੀ ਆ ਕਿ ਤੂੰ ਉਹਦੇ ਪਲਾਟ ਆਪਣੇ ਨਾਮ ਕਰਵਾ, ਪਰ ਮੈਨੂੰ ਪੈਸੇ ਦਾ ਕੋਈ ਲਾਲਚ ਨਹੀਂ ਰਿਹਾ, ਕਿਉਂਕਿ ਤੁਹਾਡਾ ਪਿਆਰ ਮੇਰੇ ਲਈ ਬਹੁਤ ਵੱਡੀ ਦੌਲਤ ਆ। ਕਿਰਨ ਵਾਰ-ਵਾਰ ਮੇਰੇ ਕੋਲੋਂ ਮਾਫ਼ੀ ਮੰਗ ਰਹੀ ਸੀ ਤਾਂ ਮੈਂ ਕਿਰਨ ਨੂੰ ਕਿਹਾ ਕਿ ਤੂੰ ਤਾਂ ਕੁਝ ਵੀ ਨਹੀਂ ਕੀਤਾ, ਤੇਰੀ ਇਹਦੇ 'ਚ ਕੀ ਗਲਤੀ ਆ? ਜੋ ਤਾਈ ਨੇ ਕਿਹਾ ਸੀ ਉਹ ਤਾਂ ਤੂੰ ਨਹੀਂ ਕੀਤਾ, ਫਿਰ ਤੂੰ ਮੇਰੇ ਕੋਲੋਂ ਮਾਫ਼ੀਆਂ ਕਿਉਂ ਮੰਗ ਰਹੀ ਆ?
ਕਿਰਨ ਕਹਿਣ ਲੱਗੀ ਕਿ ਜਦੋਂ ਮੈਂ ਤੁਹਾਨੂੰ ਮਿਲੀ ਸੀ ਤਾਂ ਮੈਂ ਇਸੇ ਚੱਕਰ ਵਿੱਚ ਹੀ ਮਿਲੀ ਸੀ ਕਿ ਮੈਂ ਸਾਰਾ ਕੁਝ ਤੁਹਾਡਾ ਆਪਣੇ ਨਾਮ ਕਰਵਾ ਲਊਂਗੀ, ਪਰ ਮੈਨੂੰ ਨਹੀਂ ਪਤਾ ਲੱਗਾ ਕਿ ਕਦੋਂ ਮੈਨੂੰ ਤੁਹਾਡੇ ਨਾਲ ਸੱਚਾ ਪਿਆਰ ਹੋ ਗਿਆ ਆ। ਉਸ ਦਿਨ ਬਸ ਮੇਰਾ ਦਿਲ ਹੀ ਟੁੱਟ ਗਿਆ। ਮੈਂ ਤਾਈ ਨੂੰ ਆਪਣੀ ਮਾਂ ਸਮਾਨ ਸਮਝਣ ਲੱਗ ਪਿਆ ਸੀ, ਪਰ ਇੱਕ ਗੱਲ ਦਾ ਅਹਿਸਾਸ ਹੋ ਗਿਆ ਸੀ ਕਿ ਬੇਗਾਨੇ ਕਦੇ ਆਪਣੇ ਨਹੀਂ ਬਣਦੇ। ਬੇਸ਼ੱਕ ਤਾਏ ਨੇ ਕਦੇ ਮੇਰੇ ਨਾਲ ਫਰਕ ਨਹੀਂ ਰੱਖਿਆ, ਪਰ ਤਾਈ ਕਦੇ ਵੀ ਮੇਰੀ ਮਾਂ ਨਹੀਂ ਬਣ ਸਕੀ। ਮੈਂ ਉਹਨੂੰ ਬਹੁਤ ਪੈਸੇ ਲੁਟਾਉਂਦਾ ਸੀ ਕਿ ਸਾਡਾ ਰਿਸ਼ਤਾ ਬਣਿਆ ਰਹੇ, ਪਰ ਉਹਨੇ ਆਪਣੀ ਔਕਾਤ ਦਿਖਾ ਹੀ ਦਿੱਤੀ ਸੀ। ਉਹਨੇ ਮੈਨੂੰ ਸ਼ਰੀਕ ਬਣ ਕੇ ਦਿਖਾ ਦਿੱਤਾ ਸੀ। ਉਸ ਦਿਨ ਮੇਰਾ ਮਨ ਬਿਲਕੁਲ ਹੀ ਟੁੱਟ ਗਿਆ ਸੀ। ਬੇਸ਼ੱਕ ਮੇਰੇ ਕੋਲ ਪੈਸੇ ਦੀ ਕੋਈ ਘਾਟ ਨਹੀਂ ਸੀ, ਪਰ ਰਿਸ਼ਤਿਆਂ ਦੀ ਕਮੀ ਮੇਰੇ ਕੋਲ ਹਮੇਸ਼ਾ ਲਈ ਰਹਿ ਗਈ ਸੀ। ਪਰ ਹੁਣ ਮੇਰੇ ਮਨ 'ਚ ਇੱਕ ਗੱਲ ਪੱਕੀ ਹੋ ਗਈ ਸੀ ਕਿ ਮੈਂ ਬੇਗਾਨਿਆਂ ਨੂੰ ਕਦੇ ਆਪਣਾ ਨਹੀਂ ਬਣਾਉਣਾ, ਮੈਂ ਆਪਣਾ ਪਰਿਵਾਰ ਬਣਾਊਂਗਾ। ਕਿਰਨ ਤੇ ਮੈਂ ਇੱਕ ਦੂਜੇ ਨਾਲ ਵਿਆਹ ਕਰਾਉਣ ਲਈ ਰਾਜ਼ੀ ਸੀ। ਜੇ ਹੁਣ ਮੈਂ ਇਹ ਸਭ ਗੱਲਾਂ ਤਾਈ ਨੂੰ ਪੁੱਛਦਾ ਸੀ ਤਾਂ ਤਾਈ ਨੇ ਮੇਰਾ ਤੇ ਕਿਰਨ ਦਾ ਰਿਸ਼ਤਾ ਨਹੀਂ ਕਰਨਾ ਸੀ। ਉਹਨੇ ਵੈਸੇ ਵੀ ਸਾਡੇ ਰਿਸ਼ਤੇ ਲਈ ਨਹੀਂ ਮੰਨਣਾ ਸੀ, ਕਿਉਂਕਿ ਉਹ ਤਾਂ ਮੈਨੂੰ ਬੇਘਰ ਕਰਨਾ ਚਾਹੁੰਦੀ ਸੀ, ਮੇਰਾ ਸਭ ਕੁਝ ਲੁੱਟਣਾ ਚਾਹੁੰਦੀ ਸੀ ਤੇ ਮੈਨੂੰ ਕੰਗਾਲ ਕਰਨਾ ਚਾਹੁੰਦੀ ਸੀ। ਸਮਝ ਨਹੀਂ ਲੱਗ ਰਿਹਾ ਸੀ ਹੁਣ ਮੈਂ ਕੀ ਕਰਾਂ। ਮੈਂ ਕਿਰਨ ਨੂੰ ਕਿਹਾ ਕਿ ਤੁਸੀਂ ਆਪਣੇ ਮੰਮੀ ਡੈਡੀ ਨਾਲ ਗੱਲ ਕਰੋ, ਉਹ ਜ਼ਰੂਰ ਆਪਣੇ ਰਿਸ਼ਤੇ ਲਈ ਮੰਨ ਜਾਣਗੇ। ਕਿਰਨ ਮੈਨੂੰ ਕਹਿਣ ਲੱਗੀ ਕਿ ਭੂਆ ਤੋਂ ਬਿਨਾਂ ਰਿਸ਼ਤਾ ਨਹੀਂ ਹੋਣਾ, ਪਹਿਲਾਂ ਭੂਆ ਨਾਲ ਗੱਲ ਕਰਨੀ ਪੈਣੀ ਆ। ਫਿਰ ਮੈਂ ਇਹ ਗੱਲ ਆਪਣੇ ਤਾਏ ਨਾਲ ਕੀਤੀ। ਤਾਇਆ ਕਹਿਣ ਲੱਗਾ ਕਿ ਕਿਰਨ ਗਰੀਬ ਘਰ ਦੀ ਕੁੜੀ ਆ, ਜੇ ਉਹਦੀ ਗਰੀਬੀ ਨਿਕਲ ਜਾਊਗੀ ਤੇ ਇਸ ਤੋਂ ਚੰਗੀ ਕੀ ਗੱਲ ਆ। ਮੈਂ ਅੱਜ ਹੀ ਤੇਰੀ ਤਾਈ ਨਾਲ ਗੱਲ ਕਰਦਾ ਆਂ ਤੇ ਤੁਹਾਡਾ ਰਿਸ਼ਤਾ ਪੱਕਾ ਕਰਦਾ ਆਂ। ਜਦੋਂ ਤਾਏ ਨੇ ਤਾਈ ਨਾਲ ਗੱਲ ਕੀਤੀ ਤਾਂ ਤਾਈ ਇਸ ਰਿਸ਼ਤੇ ਲਈ ਨਾ ਮੰਨੀ, ਕਿਉਂਕਿ ਤਾਈ ਤਾਂ ਮੇਰਾ ਸਭ ਕੁਝ ਲੁੱਟਣਾ ਚਾਹੁੰਦੀ ਸੀ। ਹੌਲੀ-ਹੌਲੀ ਇਹ ਗੱਲਾਂ ਕਿਰਨ ਦੇ ਘਰ ਤੱਕ ਪਹੁੰਚ ਗਈਆਂ ਤਾਂ ਕਿਰਨ ਦੇ ਘਰ ਦੇ ਇੰਨੇ ਅਮੀਰ ਨਹੀਂ ਸੀ, ਉਹਨਾਂ ਨੂੰ ਇਹ ਰਿਸ਼ਤਾ ਮਨਜ਼ੂਰ ਸੀ, ਪਰ ਤਾਈ ਰਜ਼ਾਮੰਦੀ ਨਹੀਂ ਦੇ ਰਹੀ ਸੀ, ਜਿਸ ਕਰਕੇ ਉਹ ਚੁੱਪ ਕਰ ਗਏ। ਫਿਰ ਮੈਂ ਖੁਦ ਕਿਰਨ ਦੇ ਮੰਮੀ ਡੈਡੀ ਨਾਲ ਗੱਲ ਕੀਤੀ ਤੇ ਉਹਨਾਂ ਨੂੰ ਸਭ ਕੁਝ ਦੱਸਿਆ, ਜੋ ਜੋ ਕੁਝ ਤਾਈ ਨੇ ਮੇਰੇ ਨਾਲ ਬਚਪਨ ਵਿੱਚ ਕੀਤਾ ਸੀ ਤੇ ਹੁਣ ਵੀ ਜੋ ਕਰਨਾ ਚਾਹੁੰਦੀ ਸੀ। ਉਹ ਸਾਰੇ ਗੱਲਾਂ ਸੁਣ ਕੇ ਹੈਰਾਨ ਰਹਿ ਗਏ ਕਿ ਉਹ ਇੰਨੀ ਗਿਰੀ ਹੋਈ ਆ ਕਿ ਆਪਣੇ ਪੁੱਤਾਂ ਵਰਗੇ ਭਤੀਜੇ ਨੂੰ ਕੰਗਾਲ ਕਰਨਾ ਚਾਹੁੰਦੀ ਆ। ਉਹ ਸਾਰੇ ਮੇਰੇ ਨਾਲ ਰਜ਼ਾਮੰਦ ਹੋ ਗਏ ਤੇ ਕਿਰਨ ਤਾਂ ਪਹਿਲਾਂ ਹੀ ਮੇਰੇ ਨਾਲ ਵਿਆਹ ਕਰਾਉਣ ਨੂੰ ਤਿਆਰ ਸੀ। ਮੈਂ ਤੇ ਕਿਰਨ ਬਹੁਤ ਜ਼ਿਆਦਾ ਖੁਸ਼ ਸੀ, ਪਰ ਜਦੋਂ ਤਾਈ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਤਾਈ ਮੇਰੇ ਤੇ ਬਹੁਤ ਗੁੱਸੇ ਹੋਈ ਤੇ ਮੈਨੂੰ ਕਹਿਣ ਲੱਗੀ ਕਿ ਸਾਡੇ ਘਰ ਤੋਂ ਨਿਕਲ ਜਾ, ਤੂੰ ਚੋਰੀ-ਚੋਰੀ ਮੇਰੇ ਪੇਕੇ ਘਰ ਰਿਸ਼ਤਾ ਪੱਕਾ ਕਰ ਆਇਆ ਆ। ਇੱਕ ਦਿਲ ਕਰਦਾ ਸੀ ਕਿ ਤਾਈ ਨੂੰ ਸਭ ਕੁਝ ਦੱਸ ਦੇਵਾਂ ਕਿ ਜੋ ਤੂੰ ਕਰਨਾ ਚਾਹੁੰਦੀ ਸੀ ਮੈਨੂੰ ਸਭ ਪਤਾ ਲੱਗ ਗਿਆ ਆ, ਪਰ ਮੈਂ ਨਹੀਂ ਚਾਹੁੰਦਾ ਸੀ ਕਿ ਸਾਡੇ ਵਿਆਹ 'ਚ ਕੋਈ ਵਿਘਨ ਪਵੇ। ਸਾਡਾ ਵਿਆਹ ਤਾਈ ਦੀ ਰਜ਼ਾਮੰਦੀ ਤੋਂ ਬਿਨਾਂ ਹੀ ਪੱਕਾ ਹੋ ਗਿਆ ਸੀ, ਇਸ ਕਰਕੇ ਉਹ ਇਸ ਗੱਲ ਤੋਂ ਬੜੀ ਦੁਖੀ ਸੀ। ਰਿਸ਼ਤਾ ਹੋਣ ਤੋਂ ਬਾਅਦ ਸਾਡਾ ਵਿਆਹ ਰੱਖ ਦਿੱਤਾ ਸੀ, ਪਰ ਤਾਈ ਨੇ ਆਪਣੇ ਪੇਕਿਆਂ ਨੂੰ ਕਹਿ ਦਿੱਤਾ ਸੀ ਕਿ ਜੇ ਤੁਸੀਂ ਇਹ ਰਿਸ਼ਤਾ ਕਰਨਾ ਆ ਤਾਂ ਮੈਂ ਵਿਆਹ ਤੇ ਨਹੀਂ ਆਉਣਾ।
ਹੁਣ ਮੈਂ ਆਪਣੇ ਕਿਰਾਏ ਦੇ ਘਰ 'ਤੇ ਰਹਿੰਦਾ ਸੀ। ਇੱਕ ਮਹੀਨੇ ਬਾਅਦ ਸਾਡਾ ਦੋਵਾਂ ਦਾ ਵਿਆਹ ਸੀ। ਤਾਈ ਨੇ ਤਾਏ ਨੂੰ ਵੀ ਵਿਆਹ 'ਚ ਸ਼ਾਮਿਲ ਨਹੀਂ ਹੋਣ ਦਿੱਤਾ। ਤਾਈ ਨੇ ਕਹਿ ਦਿੱਤਾ ਸੀ ਕਿ ਜੇ ਤੂੰ ਇਸ ਵਿਆਹ 'ਚ ਗਿਆ ਤਾਂ ਮੈਂ ਆਤਮ ਹੱਤਿਆ ਕਰ ਲੂੰਗੀ। ਇਸ ਕਰਕੇ ਤਾਇਆ ਵਿਆਹ 'ਚ ਸ਼ਾਮਿਲ ਨਾ ਹੋ ਪਾਇਆ। ਮੈਂ ਤਾਈ ਨੂੰ ਬੜਾ ਯਾਦ ਕਰਦਾ ਸੀ, ਪਰ ਮੈਨੂੰ ਪਤਾ ਸੀ ਕਿ ਉਹਦੀ ਵੀ ਮਜਬੂਰੀ ਆ। ਮੇਰੀ ਸਿਰਫ ਇੱਕ ਮਾਸੀ ਸੀ ਜੋ ਮੇਰੇ ਵਿਆਹ 'ਚ ਸ਼ਾਮਿਲ ਹੋਈ ਸੀ। ਮੇਰੇ ਨਾਨਕੇ ਘਰ ਵੀ ਕੋਈ ਨਹੀਂ ਸੀ। ਮੇਰੇ ਮਾਮੇ ਨਹੀਂ ਸੀ ਤੇ ਨਾਨਾ ਨਾਨੀ ਤਾਂ ਪਹਿਲਾਂ ਹੀ ਮਰ ਚੁੱਕੇ ਸੀ। ਸਿਰਫ ਇੱਕ ਮਾਸੀ ਸੀ ਜਿਹਨੇ ਮੇਰੇ ਸਾਰੇ ਸ਼ਗਨ ਵਿਹਾਰ ਕੀਤੇ। ਮੈਂ ਵਿਆਹ ਕੋਈ ਵੱਡੇ ਤਰੀਕੇ ਨਾਲ ਨਾ ਕੀਤਾ ਕਿਉਂਕਿ ਕਿਰਨ ਦੇ ਘਰ ਦੇ ਗਰੀਬ ਸੀ ਤੇ ਵਿਆਹ 'ਚ ਸ਼ਾਮਿਲ ਹੋਣ ਵੇਲੇ ਵੀ ਬਹੁਤ ਘੱਟ ਲੋਕ ਸੀ। ਇਸ ਕਰਕੇ ਵਿਆਹ ਸਿੰਪਲ ਤਰੀਕੇ ਨਾਲ ਕੀਤਾ ਗਿਆ। ਵਿਆਹ ਕੇ ਕਿਰਨ ਮੇਰੇ ਘਰ ਆ ਗਈ ਸੀ। ਅਸੀਂ ਦੋਵੇਂ ਇੱਕ ਦੂਜੇ ਨਾਲ ਬਹੁਤ ਖੁਸ਼ੀ-ਖੁਸ਼ੀ ਰਹਿ ਰਹੇ ਸੀ। ਇੱਕ ਦਿਨ ਮੈਂ ਡਿਊਟੀ 'ਤੇ ਸੀ ਜਦੋਂ ਮੈਨੂੰ ਅਚਾਨਕ ਤਾਏ ਦਾ ਫੋਨ ਗਿਆ। ਤਾਇਆ ਬਹੁਤ ਰੋ ਰਿਹਾ ਸੀ। ਮੈਨੂੰ ਸਮਝ ਨਹੀਂ ਲੱਗ ਰਿਹਾ ਸੀ ਕਿ ਤਾਇਆ ਇੰਨਾ ਕਿਉਂ ਰੋ ਰਿਹਾ। ਮੈਂ ਤਾਏ ਨੂੰ ਚੁੱਪ ਕਰਾਇਆ ਤੇ ਪੁੱਛਿਆ ਕਿ ਦੱਸੋ ਕੀ ਗੱਲ ਆ, ਤਾਂ ਤਾਇਆ ਮੈਨੂੰ ਕਹਿਣ ਲੱਗਾ ਕਿ ਤੇਰੀ ਤਾਈ ਨੂੰ ਅਧਰੰਗ ਦਾ ਦੌਰਾ ਪੈ ਗਿਆ, ਮੈਂ ਉਹਨੂੰ ਹੌਸਪੀਟਲ ਲੈ ਕੇ ਆਇਆ ਆ। ਤਾਏ ਨੇ ਦੱਸਿਆ ਕਿ ਹੌਸਪੀਟਲ 'ਚ ਮੈਂ ਇਕੱਲਾ ਹੀ ਆ ਕਿਉਂਕਿ ਦੋਵੇਂ ਮੁੰਡੇ ਤਾਂ ਨਸ਼ੇ ਵਿੱਚ ਡੱਲ ਰਹਿੰਦੇ ਸੀ। ਮੈਂ ਤਾਏ ਨੂੰ ਕਿਹਾ ਕਿ ਇੱਕ ਘੰਟੇ ਤੱਕ ਮੈਂ ਹੌਸਪੀਟਲ ਪਹੁੰਚਦਾ ਆ, ਤੁਸੀਂ ਫਿਕਰ ਨਾ ਕਰੋ। ਜਦੋਂ ਮੈਂ ਗਿਆ ਤਾਂ ਤਾਇਆ ਬਹੁਤ ਫਿਕਰਾਂ 'ਚ ਬੈਠਾ ਬਾਹਰ ਵੇਟ ਕਰ ਰਿਹਾ ਸੀ ਕਿਉਂਕਿ ਡਾਕਟਰਾਂ ਨੇ ਕਿਹਾ ਸੀ ਕਿ ਤੁਸੀਂ ਲਿਆਉਣ ਵਿੱਚ ਥੋੜ੍ਹੀ ਦੇਰ ਕਰ ਦਿੱਤੀ ਆ, ਇਹ ਵੀ ਹੋ ਸਕਦਾ ਕਿ ਮਰੀਜ਼ ਦੀ ਜਾਨ ਚਲੀ ਜਾਵੇ ਤੇ ਇਹ ਵੀ ਹੋ ਸਕਦਾ ਕਿ ਮਰੀਜ਼ ਠੀਕ ਹੋ ਜਾਵੇ। ਤਾਇਆ ਬਾਹਰ ਬੈਠਾ ਮੈਨੂੰ ਹੀ ਉਡੀਕ ਰਿਹਾ ਸੀ ਤੇ ਜਦੋਂ ਮੈਂ ਗਿਆ ਤਾਂ ਤਾਏ ਨੇ ਦੱਸਿਆ ਕਿ ਡਾਕਟਰਾਂ ਨੇ ਕਿਹਾ ਜਿੰਨਾ ਟਾਈਮ ਹੌਸਪੀਟਲ ਦੀ ਪੂਰੀ ਫੀਸ ਨਹੀਂ ਭਰਾਂਗੇ ਉਨਾ ਟਾਈਮ ਉਹ ਪੂਰਾ ਇਲਾਜ ਸ਼ੁਰੂ ਨਹੀਂ ਕਰਨਗੇ। ਤਾਂ ਮੈਂ ਤਾਏ ਨੂੰ ਕਿਹਾ ਕਿ ਤੁਸੀਂ ਫਿਕਰ ਨਾ ਕਰੋ, ਤਾਈ ਨੂੰ ਆਪਾਂ ਕੁਝ ਨਹੀਂ ਹੋਣ ਦੇਣਾ। ਮੈਂ ਕਿਰਨ ਨੂੰ ਫੋਨ ਕਰਕੇ ਸਭ ਕੁਝ ਦੱਸ ਦਿੱਤਾ ਸੀ। ਕਿਰਨ ਵੀ ਸਕੂਟਰੀ ਲੈ ਕੇ ਹੌਸਪੀਟਲ ਪਹੁੰਚ ਗਈ ਸੀ। ਮੈਂ ਸਾਰਾ ਬਿੱਲ ਪੇ ਕਰ ਦਿੱਤਾ ਸੀ ਤੇ ਬਿੱਲ ਪੇ ਹੋਣ ਤੋਂ ਬਾਅਦ ਡਾਕਟਰ ਇਹ ਗੱਲ ਦੀ ਤਸੱਲੀ ਦਿੰਦੇ ਸੀ ਕਿ ਅਸੀਂ ਮਰੀਜ਼ ਨੂੰ ਬਚਾ ਲਿਆ ਤੇ ਮਰੀਜ਼ ਦੀ ਇੱਕ ਲੱਤ ਹੀ ਚੱਲ ਪਾਊਗੀ ਕਿਉਂਕਿ ਇੱਕ ਲੱਤ ਬਿਲਕੁਲ ਖੜ੍ਹ ਚੁੱਕੀ ਆ, ਜਿਸ ਕਰਕੇ ਉਹ ਮੰਜੇ 'ਤੇ ਹੀ ਪਏ ਰਹਿਣਗੇ, ਉਹ ਤੁਰ ਫਿਰ ਨਹੀਂ ਸਕਣਗੇ। ਪਰ ਜੇਕਰ ਤੁਸੀਂ ਉਹਨਾਂ 'ਤੇ ਥੋੜ੍ਹੀ ਜਿਹੀ ਮਿਹਨਤ ਕਰੋਗੇ, ਉਹਨਾਂ ਦੀ ਮਸਾਜ ਕਰੋਗੇ ਤਾਂ ਹੋ ਸਕਦਾ ਉਹਨਾਂ ਦੀ ਲੱਤ ਚੱਲ ਪਵੇ, ਪਰ ਇਸ ਟਾਈਮ ਉਹਨਾਂ ਨੂੰ ਸੇਵਾ ਦੀ ਬਹੁਤ ਲੋੜ ਆ। ਇਸ ਤਰ੍ਹਾਂ ਦੋ ਚਾਰ ਦਿਨ ਹੌਸਪੀਟਲ ਰਹਿਣ ਤੋਂ ਬਾਅਦ ਅਸੀਂ ਤਾਏ ਤਾਈ ਨੂੰ ਆਪਣੇ ਘਰ ਲੈ ਗਏ ਤੇ ਉੱਥੇ ਜਾ ਕੇ ਮੈਂ ਤੇ ਕਿਰਨ ਨੇ ਤਾਈ ਦੀ ਬੜੀ ਸੇਵਾ ਕੀਤੀ ਤੇ ਤਾਈ ਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆਉਣ ਦਿੱਤੀ। ਤਾਈ ਦੇ ਦੋਵੇਂ ਮੁੰਡੇ ਹੀ ਇੱਕ ਵਾਰ ਵੀ ਤਾਈ ਨੂੰ ਮਿਲਣ ਨਹੀਂ ਆਏ। ਤਾਈ ਬਹੁਤ ਰੋ ਰਹੀ ਸੀ ਤੇ ਮੇਰੇ ਅੱਗੇ ਹੱਥ ਬੰਨ੍ਹ ਕੇ ਮਾਫੀ ਮੰਗ ਰਹੀ ਸੀ ਕਿ ਮੈਂ ਤੇਰਾ ਕਿੰਨਾ ਮਾੜਾ ਚਾਹਿਆ, ਤੈਨੂੰ ਕਦੇ ਬੱਚਿਆਂ ਵਾਂਗ ਪਿਆਰ ਨਾ ਕੀਤਾ, ਪਰ ਅੱਜ ਮੇਰਾ ਬੱਚਾ ਬਣ ਕੇ ਤੂੰ ਹੀ ਮੇਰੀ ਸੇਵਾ ਕੀਤੀ ਤੇ ਤੂੰ ਹੀ ਮੇਰੀ ਜਾਨ ਬਚਾਈ। ਮੇਰੇ ਆਪਣੇ ਜੰਮੇ ਬੱਚਿਆਂ ਨੂੰ ਤਾਂ ਮੇਰੀ ਕੋਈ ਫਿਕਰ ਨਹੀਂ ਆ, ਮੈਨੂੰ ਮਾਫ ਕਰ ਦੇ। ਤਾਂ ਮੈਂ ਤਾਈ ਨੂੰ ਕਿਹਾ ਕਿ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਆ ਕਿ ਤੁਹਾਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਆ, ਪਰ ਮੈਂ ਤਾਂ ਤੁਹਾਨੂੰ ਹਮੇਸ਼ਾ ਆਪਣੀ ਮਾਂ ਸਮਝਿਆ ਸੀ ਤੇ ਅੱਗੇ ਵੀ ਸਮਝੂੰਗਾ ਕਿਉਂਕਿ ਮੈਨੂੰ ਪੈਸੇ ਦੀ ਕੋਈ ਕਮੀ ਨਹੀਂ ਆ। ਮੈਨੂੰ ਤਾਂ ਬਸ ਮਾਂ ਦੀ ਕਮੀ ਸੀ ਜੋ ਮੈਂ ਤੁਹਾਡੇ ਕੋਲੋਂ ਪੂਰੀ ਕਰਾਉਣਾ ਚਾਹੁੰਦਾ ਸੀ। ਮੈਂ ਤੇ ਕਿਰਨ ਨੇ ਤਾਈ ਜੀ ਦੀ ਇੰਨੀ ਸੇਵਾ ਕੀਤੀ ਇੰਨੀਆਂ ਦਵਾਈਆਂ ਲਿਆ ਕੇ ਦਿੱਤੀਆਂ ਤੇ ਕਿਰਨ ਨੇ ਉਹਨਾਂ ਦੀ ਮਾਲਿਸ਼ ਕੀਤੀ, ਜਿਸ ਕਰਕੇ ਉਹਨਾਂ ਦੀ ਲੱਤ ਚੱਲ ਪਈ ਤੇ ਹੁਣ ਉਹ ਆਪਣੇ ਪੈਰਾਂ ਤੇ ਖੜ੍ਹੇ ਹੋ ਗਏ। ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਆ ਕਿ ਸਾਰਾ ਪਰਿਵਾਰ ਇੱਕ ਹੋ ਗਿਆ। ਅਸੀਂ ਸਾਰੇ ਹੁਣ ਪਿੰਡ 'ਚ ਤਾਏ ਤਾਈ ਨਾਲ ਰਹਿੰਦੇ ਹਾਂ ਤੇ ਉਹ ਸਾਨੂੰ ਹੀ ਆਪਣੇ ਨੂੰਹ ਪੁੱਤ ਸਮਝਦੇ ਆ, ਕਿਉਂਕਿ ਉਹਨਾਂ ਦੇ ਆਪਣੇ ਮੁੰਡੇ ਤਾਂ ਘੱਟ ਹੀ ਘਰ ਆਉਂਦੇ ਜਾਂਦੇ ਆ, ਉਹ ਤਾਂ ਬਸ ਨਸ਼ੇ 'ਚ ਹੀ ਲੱਗੇ ਰਹਿੰਦੇ ਆ। ਕਈ ਵਾਰ ਆਪਣੇ ਢਿੱਡੋਂ ਜੰਮੇ ਬੱਚੇ ਧੋਖਾ ਦੇ ਜਾਂਦੇ ਆ ਤੇ ਬੇਗਾਨੇ ਬੁਢਾਪੇ ਵਿੱਚ ਕੰਮ ਆ ਜਾਂਦੇ ਆ। ਇਸ ਕਰਕੇ ਕਦੇ ਵੀ ਕਿਸੇ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।